ਹਾਲ ਰਾਜਸਥਾਨ ਦੀ ਵੀਡੀਓ ਆ, ਠੀਕ ਹੈ। ਤੇ ਰਾਜਸਥਾਨ ਦੇ ਵਿੱਚ ਇਹ ਠਾਕੁਰ ਸਾਹਿਬ ਦਾ ਏਰੀਆ ਭਾਈ, ਇਹ ਚਿਤੌੜਗੜ੍ਹ ਵਾਲਾ ਪੂਰਾ। ਠਾਕੁਰ ਸਾਹਿਬ, ये वाली चीज है यो, है ना, ये किसके लिए है ये सारा?
ये राइफल के लिए है।
ਇਹ ਰਾਈਫਲ ਕੇ ਲਈ। ਲਓ, ਮੈਂ ਪਿਛਲੀ ਵੀਡੀਓ ਪਾਈ ਸੀ, ਰਾਫਲਾਂ ਰੱਖਣ ਨੂੰ ਜਿਹੜਾ ਜੀਪਾਂ ਦੇ ਵਿੱਚ ਖਾਸ ਥਾਂ ਹੁੰਦਾ। ਤੇ ਇਧਰਲੇ ਪਾਸੇ ਇੱਥੇ ਰੱਖ। ਠਾਕੁਰ ਸਾਹਿਬ, ये राइफल से फिर शिकार शिकूर कभी किया है या?
शिकार करते हैं ना कभी कभी।
अच्छा, कभी कभी शिकार करते हैं। अभी भी राजस्थान में चलता है शिकार या नहीं?
चलता है।
अभी किसका शिकार होता, पहले किसका होता था?
पहले हिरण थे, सुअर थे, खरगोश है।
ठीक है।
अभी भी है, हिरण नहीं है।
हिरन तो आपने चला दिए सारे के सारे। तो अभी जो सुअर वगैरह उनका शिकार होता रहता है।
शिकार होता रहता है।
तो ਲਓ ਭਾਈ, ਇਧਰਲੇ ਪਾਸੇ ਆਹ ਦੇਖ ਲਓ, ਹਜੇ ਵੀ अभी तो आपने दो रफलें रखने के लिए ਦੋ।
हाँ, दो है ना।
ਤਾਂ ਇਧਰਲੇ ਪਾਸੇ ਇੱਕ ਰਫਲ ਹੁੰਦੀ ਹੈ, ਦੂਸਰੇ ਪਾਸੇ ਸ਼ੇਖਾਵਤ ਸਾਹਿਬ ਦੀ ਦੂਜੀ ਹੁੰਦੀ ਹੈ। ਤਾਂ ਦੇਖ ਲਓ ਵੀ ਆਹ ਜਿਹੜਾ ਆਹ ਵਾਹਣ ਆ ਨਾ, ਤਾਂ ਕਰਕੇ ਜਿਹੜੀਆਂ ਜੀਪਾਂ ਪੰਜਾਬ ਦੇ ਵਿੱਚ ਮਸ਼ਹੂਰ ਚੱਲਦੀਆਂ ਹਜੇ ਤੱਕ, ਕਿਉਂਕਿ ਜਿਹੜੇ ਪੁਰਾਣੇ ਬੰਦੇ ਆ ਉਹ ਜੀਪਾਂ ਇੱਕ ਤਰ੍ਹਾਂ ਦਾ ਆਪਾਂ ਕੀ ਆਫ ਰੋਡਿੰਗ ਵਾਸਤੇ ਹੀ ਵਰਤਦੇ ਸੀਗੇ ਸਾਰੇ ਦੇ ਸਾਰੇ।